ਪੁੱਤ, ਧਿਆਨ ਨਾਲ ਪੜ੍ਹਿਆ ਕਰ, ਚੰਗਾ?
ਠੀਕ ਆ।
ਜੇ ਤੂੰ ਵਧੀਆ ਨੰਬਰ ਲਵੇਂਗੀ ਨਾ, ਤੇ ਫਿਰ ਤੂੰ ਅਗਲੀ ਕਲਾਸ ਵਿੱਚ ਚਲ ਜਾਣਾ ਵਾ, ਹਨਾ? ਤੂੰ ਫਸਟ ਆਵੀਂ, ਠੀਕ ਆ ਨਾ?
ਠੀਕ ਆ, ਮੈਂ ਤਾਂ ਪੂਰੀ ਕੋਸ਼ਿਸ਼ ਕਰਨ ਦੀ ਆਪਣੇ ਵੱਲੋਂ।
ਨਹੀਂ ਨਹੀਂ, ਕਰਿਆ ਕਰ ਮੇਰਾ ਪੁੱਤ। ਪਤਾ ਕੀ ਗੱਲ ਆ, ਸਾਰਿਆਂ ਨੇ ਕਹਿਣਾ ਵਾ ਕਿ ਕੁੜੀ ਨੂੰ ਪੜ੍ਹਾਉਣ ਡਈ ਆ, ਹਨਾ? ਤੇ ਜੇ ਤੂੰ ਪੜ੍ਹੀ ਨਾ ਨਾ, ਤੇ ਫਿਰ ਸਾਰਿਆਂ ਨੇ ਮੈਨੂੰ ਮਿਹਣੇ ਮਾਰਨੇ ਆ ਪੁੱਤ, ਠੀਕ ਆ ਨਾ?
ਠੀਕ ਆ।
ਇੱਕ ਗੱਲ ਹੋਰ ਵਾ ਪੁੱਤ, ਤੂੰ ਨਾ ਜੀਨਾਂ ਨਾ ਪਾਇਆ ਕਰ, ਹੈਂ?
ਕਿਉਂ?
ਤੇਰੀ ਦਾਦੀ ਗੁੱਸੇ ਹੁੰਦੀ ਆ ਪੁੱਤ, ਕਹਿੰਦੀ ਸੀਗੀ ਵੀ ਕੁੜੀ ਨੂੰ ਕਹਿ ਤੂੰ ਪੈਂਟਾਂ ਨਾ ਪਾ ਤੇ ਤੂੰ ਸਲਵਾਰ ਕਮੀਜ਼ ਸੀ ਕੇ ਦੇ ਇਹਨੂੰ, ਤੇ ਤੂੰ ਮੇਰੀ ਧੀ ਸਲਵਾਰ ਕਮੀਜ਼ ਪਾ ਲਿਆ ਕਰ।
ਮੇਰੀਆਂ ਸਾਰੀਆਂ ਸਹੇਲੀਆਂ ਪੈਂਟਾਂ ਪਾਉਂਦੀਆਂ ਵਾ।
ਪੁੱਤ, ਪਾਉਂਦੀਆਂ ਤਾਂ ਹੈਗੀਆਂ ਸਹੇਲੀਆਂ, ਪਰ ਕੀ ਕਰੀਏ, ਆਹ ਜਿਹੜੀ ਤੇਰੀ ਦਾਦੀ ਆ ਨਾ, ਇਹ ਨਹੀਂ ਚੰਗਾ ਸਮਝਦੀ। ਫਿਰ ਤੈਨੂੰ ਪਤਾ ਹੀ ਆ ਨਾ, ਬੁੱਢੀ ਆ ਨਾ ਵਿਚਾਰੀ, ਤੇ ਪਿਛਲੇ ਖਿਆਲਾਂ ਦੀ ਆ, ਤੇ ਉਹ ਆਂਦੀ ਆ ਵੀ ਇਹ ਪੈਂਟਾਂ ਨਹੀਂ ਮੈਨੂੰ ਚੰਗੀਆਂ ਲੱਗਦੀਆਂ, ਤੇ ਕੁੜੀ ਨੂੰ ਕਹਿ ਸੂਟ ਪਾਇਆ ਕਰ।
ਚਲ ਠੀਕ ਆ, ਜਿਸ ਤਰ੍ਹਾਂ ਦਾਦੀ ਕਹਿੰਦੀ, ਹੁਣ ਸੂਟ ਹੀ ਪਾ ਲੂੰਗੀ।
ਆਹੋ, ਮੈਂ ਲਿਆ ਕੇ ਨਾ ਤੇਰੇ ਸੋਹਣੇ ਸੋਹਣੇ ਸੂਟ ਸੀ ਦੂੰਗੀ, ਤੇ ਫਿਰ ਮੇਰੀ ਧੀ ਨਾ ਤੂੰ ਸੂਟ ਪਾ ਲਿਆ ਕਰੀਂ, ਚੰਗਾ?
ਠੀਕ ਆ।
ਆਹੋ, ਚੰਗੀ ਤਰ੍ਹਾਂ ਯਾਦ ਕਰ ਲੈ ਸਾਰਾ, ਚੰਗਾ?
ਠੀਕ।
ਆ ਟੈਸਟ ਵਧੀਆ ਹੁੰਦੇ ਆ ਨਾ ਤੇਰੇ?
ਹਾਂਜੀ।
ਅੱਛਾ ਅੱਛਾ। ਤੇ ਪੁੱਤ, ਵੀਰ ਪਿਆਰ ਕਰਦੇ ਹੁੰਦੇ ਆ ਤੈਨੂੰ?
ਨਹੀਂ, ਜਦੋਂ ਮੈਂ ਲਾਗੇ ਜਾਂਦੀ ਉਦੋਂ ਗੁੱਸੇ ਬੜਾ ਹੁੰਦੇ ਆ।
ਗੁੱਸੇ ਹੁੰਦੇ ਆ? ਹਾਏ ਹਾਏ, ਕੀ ਮਾੜਾ ਕੀਤਾ ਆਪਾਂ। ਦੱਸ, ਉਹਦਾ ਵਿਚਾਰੀ ਦਾ ਕਿਹੜਾ ਕੋਈ ਵੀਰ ਵਾ? ਉਹਨੂੰ ਵੀ ਤਾਂ ਵੀਰ ਹੀ ਲੱਗਦੇ ਆ ਆਪਣੇ। ਕਿੰਨਾ ਕਰਦੀ ਉਹਨਾਂ ਦੇ ਨਾਲ, ਉਹ ਵੀ ਝਾੜ ਝਾੜ ਮਾਰਦੇ ਆ ਸਾਰਾ ਦਿਨ। ਚੱਲ ਕੋਈ ਗੱਲ ਨਹੀਂ, ਤੂੰ ਨਾ ਗੁੱਸਾ ਕਰਿਆ ਕਰ, ਚੰਗਾ?
ਠੀਕ।
ਅੱਜ ਨਹੀਂ ਤੇ ਕੱਲ ਉਹਨਾਂ ਦੀ ਭੈਣ ਵਾ ਤੂੰ, ਠੀਕ ਆ ਨਾ? ਆਪੇ ਉਹਨਾਂ ਨੇ ਤੇਰੇ ਨਾਲ ਪਿਆਰ ਕਰਨ ਡੈ ਪੈਣਾ ਵਾ। ਉਹਨਾਂ ਨੇ ਕਿਹਾ ਕਰਨਾ ਸਾਡੀ ਨਿੱਕੀ ਭੈਣ ਵਾ, ਹਨਾ? ਵੇਖੀਂ ਕਿੰਨੀਆਂ ਰੀਝਾਂ ਕਰਿਆ ਕਰਨੀਆਂ ਤੇਰੀਆਂ। ਠੀਕ ਆ ਨਾ?
ਠੀਕ ਆ।
ਹਾਂ, ਤੂੰ ਨਾ ਮੇਰੀ ਧੀ ਗੁੱਸਾ ਕਰੀਂ, ਚੰਗਾ? ਚੱਲ ਏਦਾਂ ਕਰ, ਹੁਣ ਤੂੰ ਪੜ੍ਹ ਲਾ ਤੇ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਵਾਂ ਕਿ ਦੁੱਧ ਪੀਣਾ ਈ ਓ?
ਚਾਹ ਦੇ ਦਿਓ।
ਚਾਹ ਪੀਣੀ ਆ? ਚੱਲ ਪੜ੍ਹ ਤੂੰ, ਮੈਂ ਆ ਗਈ ਓ, ਚੰਗਾ?
ਦੀਦੀ, ਦੀਦੀ, ਮੇਰੀ ਦੀਦੀ ਨਾ ਤੇਰੇ ਕੋਲ ਬੁੱਕ ਮੰਗਣ ਡਈ ਆ।
ਅੱਛਾ, ਤੇਰੀ ਦੀਦੀ ਬੁੱਕ ਮੰਗਣ ਡਈ ਆ?
ਹਾਂ।
ਤੇ ਉਹ ਮੈਂ ਵੀ ਯਾਦ ਕਰਨ ਡਈ ਆ, ਤੇ ਚੱਲ ਤੂੰ ਫਿਰ ਲੈ ਜਾ, ਪਰ ਛੇਤੀ ਆ ਜੀਂ, ਮੈਂ ਵੀ ਯਾਦ ਕਰਨਾ।
ਠੀਕ ਆ।
ਠੀਕ ਆ ਨਾ, ਛੇਤੀ ਆ ਜੀਂ।
ਪੁੱਤ, ਤੂੰ ਕਿੰਨਾ ਦੀ ਕੁੜੀ ਆ?
ਜਿਹੜਾ ਤੁਹਾਡੇ ਲਾਗੇ ਘਰ ਆ, ਉਹਨਾਂ ਦੀ ਕੁੜੀ ਆ।
ਅੱਛਾ, ਤੇ ਤੂੰ ਸਾਡੇ ਘਰ ਕਦੀ ਕਿਉਂ ਨਹੀਂ ਆਈ, ਹੈਂ? ਗੁਰਲੀਨ।
ਹਾਂਜੀ ਮੰਮਾ।
ਪੁੱਤ, ਇੱਧਰ ਆ।
ਹਾਂਜੀ।
ਪੁੱਤ, ਕਿੰਨਾ ਦੀ ਕੁੜੀ ਏਡੀ ਸੋਹਣੀ?
ਜਿਹੜੀ ਮੇਰੀ ਸਹੇਲੀ ਆ ਨਾ ਸਮਰੀਤ।
ਅੱਛਾ।
ਲਾਗੇ ਸਾਡੇ ਘਰ, ਆਹੋ। ਉਹਨਾਂ ਦੀ ਭੈਣ ਵਾ।
ਅੱਛਾ, ਸਮਰੀਤ ਦੀ ਭੈਣ ਵਾ। ਠੀਕ ਆ, ਠੀਕ ਆ, ਕਿੱਡੀ ਸੋਹਣੀ ਆ। ਪੁੱਤ, ਤੂੰ ਆ ਜਾਇਆ ਕਰ ਸਾਡੇ ਘਰ, ਚੰਗਾ?
ਠੀਕ ਹੈ।
ਤੂੰ ਖੇਡਣ ਆ ਜਾਇਆ ਕਰ ਗੁਰਲੀਨ ਨਾਲ, ਹੈਂ?
ਠੀਕ ਆ।
ਬੁੱਕ ਲੈਣ ਆਈ ਸੀਗੀ?
ਹਾਂ, ਬੁੱਕ ਲੈ ਕੇ ਚੱਲੀ, ਕਹਿੰਦੀ ਮੇਰੀ ਦੀਦੀ ਨੇ ਮੰਗਾਈ ਹੈ।
ਅੱਛਾ ਅੱਛਾ, ਤੇ ਤੂੰ ਚਾਹ ਪੀ ਕੇ ਚੱਲ ਜੀਂ ਪੁੱਤ। ਚਾਹ ਨਹੀਂ ਪੀਣੀ?
ਨਹੀਂ।
ਅੱਛਾ, ਉਹਨੇ ਪੜ੍ਹਨਾ ਹੋਣਾ, ਹਨਾ?
ਹਾਂ।
ਚੱਲ ਕੋਈ ਨਹੀਂ ਪੁੱਤ, ਲੈ ਜਾ ਤੂੰ, ਮੁੜ ਕੇ ਖੇਡਣ ਆਇਆ ਕਰੀਂ, ਚੰਗਾ?
ਠੀਕ ਹੈ।
ਠੀਕ ਆ। ਚੱਲ ਪੁੱਤ, ਤੂੰ ਪੜ੍ਹ ਲੈ ਆਪਣਾ, ਹੈਂ?
ਜੀਵਨ, ਬੈਠੀ ਆਂ, ਕੀ ਗੱਲ, ਕੋਈ ਟੈਨਸ਼ਨ ਵਾ?
ਟੈਨਸ਼ਨ ਇੱਕ ਹੋਵੇ ਤੇ ਦੱਸਾਂ।
ਹੈਂ?
ਕੀ ਕਰਾਂ ਮੈਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕੋਈ ਗਲਤੀ ਤੇ ਨਹੀਂ ਕੀਤੀ ਦੂਜਾ ਵਿਆਹ ਕਰਕੇ।
ਗੱਲ ਕੀ ਹੋਈ ਹੈ, ਦੱਸੇਂਗੀ ਤਾਂ ਹੀ ਆ।
ਗੱਲ ਕਾਹਦੀ ਹੋਣੀ ਆ? ਗੁਰਲੀਨ ਅੱਜ ਮੈਨੂੰ ਡਈ ਸੀ ਦੱਸਣ।
ਆਹੋ।
ਆਂਦੀ ਸੀ ਵੀ ਵੀਰੇ ਮੰਮਾ ਮੈਨੂੰ ਮਾਸਾ ਪਿਆਰ ਨਹੀਂ ਕਰਦੇ, ਜੇ ਮੈਂ ਲਾਗੇ ਜਾਂਦੀ ਮੈਨੂੰ ਉੱਡ ਉੱਡ ਕੇ ਪੈਂਦੇ ਆ ਤੇ ਮੈਨੂੰ ਖੇਡਣ ਨੀ ਦਿੰਦੇ ਆਪਣੇ ਲਾਗੇ। ਤੇ ਬੜਾ ਦੁੱਖ ਜਿਹਾ ਹੁੰਦਾ ਵਾ। ਇਹਦਾ ਕਿਹੜਾ ਵਿਚਾਰੀ ਦਾ ਕੋਈ ਵੀਰ ਵਾ, ਹੈਂ? ਇਹੋ ਹੀ ਭਰਾ ਵਾ ਇਹਦੇ।
ਉਹ ਮੇਰੀ ਗੱਲ ਸੁਣ, ਤੂੰ ਵੀ ਏਡੀ ਗੱਲ ਦਿਲ ਤੇ ਨਾ ਲਾਇਆ ਕਰ, ਕੋਈ ਗੱਲ ਨੀ ਗੀ। ਉਹ ਸਹੀ ਸਹੀ ਫਰਕ ਪੈ ਜਾਣਾ ਉਹਨਾਂ ਦਾ, ਠੀਕ ਨੀ?
ਪਤਾ
ਉਹ ਐਡੇ ਵੀ ਮਾੜੇ ਨੀ ਗੇ।
ਚਲੋ ਵੇਖੋ ਕਦੋਂ ਫਰਕ ਪੈਂਦਾ ਵਾ। ਮੈਂ ਤੇ ਕਹਿੰਦੀ ਫਰਕ ਪੈ ਹੀ ਜਾਵੇ ਤੇ ਚੰਗੀ ਗੱਲ ਵਾ, ਇਹਨੂੰ ਵਿਚਾਰੀ ਨੂੰ ਵੀ ਭਰਾਵਾਂ ਦਾ ਪਿਆਰ ਮਿਲ ਜੇ। ਤੇ ਉਹਨਾਂ ਦੀ ਕਿਹੜੀ ਕੋਈ ਭੈਣ ਵਾ, ਉਹ ਵੀ ਇਹ ਸਮਝਣ ਹਾਂ ਵੀ ਸਾਡੀ ਭੈਣ ਵਾ। ਪਰ ਨਾ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਨਾ ਆਪਣਾ ਹੱਕ ਨਹੀਂ ਦਿੰਦੇ ਬੱਚੇ। ਉਹਨਾਂ ਨੂੰ ਮੈਂ ਕਹਿ ਨਹੀਂ ਸਕਦੀ ਵੀ ਤੁਸੀਂ ਪੜ੍ਹੋ ਜਾਂ ਤੁਸੀਂ ਕੁਛ ਕਰੋ, ਉਹ ਨਾ ਬੜੇ ਔਖੇ ਹੁੰਦੇ ਆ।
ਯਾਰ, ਤੂੰ ਫੇਰ ਉਹ ਡਈ ਗੱਲਾਂ ਕਰਨ। ਜੇ ਕੋਈ ਗੱਲਬਾਤ ਕਰਦੇ ਤੂੰ ਮੈਨੂੰ ਦੱਸਿਆ ਕਰ।
ਨਹੀਂ, ਨਹੀਂ।
ਹੈਂ?
ਮੈਂ ਤੁਹਾਨੂੰ ਹਰ ਇੱਕ ਗੱਲ ਨਹੀਂ ਦੱਸ
ਜਾਂ ਤੇਰੇ ਆਖੇ ਲੱਗਦੇ ਜਾਂ ਤੇਰਾ ਕੋਈ ਗੱਲ ਕਰਦੇ ਫਿਰ ਤਾਂ ਦੱਸ।
ਮੇਰੀ ਗੱਲ ਸੁਣੋ, ਆਹੋ ਹੱਥ ਜੋੜਦੀ ਤੁਹਾਡੇ ਅਗਾੜੀ ਮੈਂ।
ਹੈਂ?
ਮੇਰੇ ਕਰਕੇ ਬੱਚਿਆਂ ਨੂੰ ਕੁਛ ਨਾ ਕਿਹੋ, ਉਹ ਤਾਂ ਅੱਗੇ ਬੜੀ ਨਫ਼ਰਤ ਕਰਦੇ ਮੇਰੇ ਨਾਲ ਵੀ ਇਹ ਸਾਡੀ ਦੂਜੀ ਮਾਂ ਵਾ। ਠੀਕ ਆ ਨਾ? ਮੈਨੂੰ ਸਾਇਰਸ ਕਹਿੰਦਾ ਸੀਗਾ ਕਿ ਤੁਸੀਂ ਆਂਟੀ ਜੇ ਤੇ ਆਂਟੀ ਰਹਿਣਾ ਵਾ, ਅਸੀਂ ਤੁਹਾਨੂੰ ਆਪਣੀ ਮਾਂ ਨਹੀਂ ਕਦੀ ਵੀ ਕਹਿਣਾ।
ਉਹ ਮੇਰੀ ਗੱਲ ਸੁਣ ਲੈ ਪਹਿਲਾਂ, ਕੋਈ ਵੀ ਕੰਮ ਆ ਨਾ, ਉਹ ਵਿੱਚ ਰਚਦਿਆਂ ਮਿਚਦਿਆਂ ਟਾਈਮ ਲੱਗ ਜਾਂਦਾ ਹੁੰਦਾ ਵਾ, ਠੀਕ ਨੀ? ਐਡੀ ਤੂੰ ਵੀ ਕਾਹਲੀ ਨਾ ਪੈ।
ਚਲੋ ਮੈਂ ਸਮਝਦੀ ਟਾਈਮ ਲੱਗ ਜਾਂਦਾ ਵਾ।
ਆਹੋ।
ਪਰ ਏਦਾਂ ਮੂੰਹ ਤੇ ਪਤਾ ਨਹੀਂ ਕਿਉਂ ਮੈਨੂੰ ਏਦਾਂ ਕਹਿ ਦਿੰਦੇ ਆ। ਪਰ ਮੈਂ ਤੇ ਕੋਈ ਕਮੀ ਨਹੀਂ ਨਾ ਛੱਡਦੀ। ਮੈਂ ਤੇ ਟਾਈਮ ਨਾਲ ਉਹਨਾਂ ਦੇ ਕੱਪੜੇ ਵੀ ਧੋਨੀ ਆ, ਪ੍ਰੈਸ ਵੀ ਕਰਨੀ ਆ, ਰੋਟੀ ਵੀ ਟਾਈਮ ਨਾਲ ਦਿੰਨੀ ਉਹਨਾਂ ਨੂੰ। ਫਿਰ ਮੇਰੇ 'ਚ ਕਿਹੜੀ ਕਮੀ ਆ ਵੀ ਮੈਨੂੰ ਆਪਣੀ ਮਾਂ ਨਹੀਂ ਸਮਝਦੇ ਉਹ?
ਉਹ ਯਾਰ, ਤੇਰਾ ਹੋ ਗਿਆ ਦਿਮਾਗ ਖਰਾਬ। ਹੁਣ ਨਾ ਜਿੱਥੇ ਇੰਨਾ ਟਾਈਮ ਕੱਟ ਲਿਆ, ਥੋੜ੍ਹਾ ਜਿਹਾ ਹੋਰ ਕੱਟ ਲਾ, ਉਹਨਾਂ ਆਪੇ ਸੈੱਟ ਹੋ ਜਾਣਾ।
ਚਲੋ ਕੋਈ ਨਹੀਂ, ਹੁਣ ਮੈਂ ਜਾਣਾ ਵੀ ਕਿੱਥੇ ਆ?
ਉਹ ਤੇ ਗੱਲ ਵਾ।
ਇੱਥੇ ਹੀ ਰਹਿਣਾ ਵਾ। ਜੇ ਪਿਆਰ ਕਰਨਗੇ ਤਾਂ ਵੀ ਠੀਕ ਆ, ਨਾ ਕਰਨਗੇ ਤਾਂ ਵੀ ਠੀਕ ਆ। ਮੈਂ ਤਾਂ ਹੁਣ ਇੱਥੇ ਹੀ ਰਹਿਣਾ ਵਾ।
ਜਿਹੜੀ ਗੱਲ ਵਾ ਨਾ ਗੁਰਲੀਨ ਦੀ, ਉਹ ਤੂੰ ਵੇਖੀਂ ਸਹੀ, ਉਹਨਾਂ ਹੱਥਾਂ ਤੇ ਚੁੱਕੀ ਫੇਰਿਆ ਕਰਨੀ ਆ। ਮੈਨੂੰ ਇਹ ਗੱਲ ਦਾ ਪਤਾ ਵਾ।
ਚਲੋ।
ਠੀਕ ਨੀ?
ਕਿਤੇ ਕਰਮਾਂ ਵਾਲਾ ਦਿਨ ਹੀ ਹੋਊਗਾ ਜਿੱਦਣ ਮੇਰੀ ਧੀ ਨੂੰ ਭਰਾਵਾਂ ਦਾ ਪਿਆਰ ਮਿਲ ਜੂਗਾ।
ਉਹ ਮੈਂ ਕਿਹਾ ਤੂੰ ਫਿਕਰ ਨਾ ਕਰਿਆ ਕਰ, ਮਹਾਰਾਜ ਨੇ ਸਭ ਕੁਝ ਚੰਗਾ ਕਰ ਦੇਣਾ ਵਾ, ਠੀਕ ਨੀ? ਕਾਹਲੇ ਪਿਆਂ ਕੋਈ ਕੰਮ ਨਹੀਂ ਸੁਧਰਦਾ ਹੁੰਦਾ, ਸਗੋਂ ਖਲਾਰਾ ਪੈਂਦਾ ਹੁੰਦਾ ਵਾ, ਠੀਕ ਨੀ?
ਚਲੋ ਕੋਈ ਨਹੀਂ, ਜਿੱਦਾਂ
ਤੇ ਤੂੰ ਵੀ ਸਿਆਣੀ ਬਣ ਤੇ ਕੋਈ ਗੱਲ ਨਹੀਂ, ਦਿਲ ਦੇ ਨਾਲ ਗੱਲ ਲਾਇਆ ਕਰ ਏਡੀ।
ਦਿਲ ਤੇ ਲਾਉਂਦੀ ਤੇ ਨਹੀਂ, ਬੱਚਿਆਂ ਤੇ ਗੱਲ ਆਉਂਦੀ ਆ ਨਾ, ਫਿਰ ਦੁੱਖ ਜਿਹਾ ਹੋ ਜਾਂਦਾ, ਹੋਰ ਗੱਲ ਕੋਈ ਨਹੀਂ ਆ।
ਹੁਣ ਕੀ ਕਰਨਾ ਜੀਵਨ, ਜਿਹੜੇ ਮਾੜੇ ਮੋਟੇ ਕੰਮ ਹੈਗੇ, ਇਸ ਤਰ੍ਹਾਂ ਹੀ ਆ, ਢਾਸਾ ਕਰਨੇ ਪੈਣੇ ਆ, ਠੀਕ ਨੀ? ਜੇ ਸਾਰਿਆਂ ਦੀ ਮੰਨੀ ਜਾਈਏ ਤਾਂ ਵੀ ਔਖੇ, ਜੇ ਨਾ ਕਿਸੇ ਦੀ ਮੰਨੀ ਤਾਂ ਵੀ ਔਖੇ। ਜਿਹੜੀ ਜ਼ਿੰਦਗੀ ਆ ਨਾ, ਇਹ ਤੇ ਜੀਵਨ ਹੁਣ ਇਦਾਂ ਹੀ ਲੰਘਾਉਣੀ ਪੈਣੀ ਆ।
ਠੀਕ ਨੀ?
ਕੋਈ ਨਹੀਂ।
ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡ ਤੇ ਅਜੇ ਬਣਾਇਆ ਕੀ ਆ?
ਸ਼ਲਗਮ ਪਾਲਕ ਬਣਾਏ ਆ, ਖਾਣੀ ਰੋਟੀ?
ਹੈਂ? ਚਲ ਆ ਲੈਂਦੇ ਨਿਆਣੇ, ਸਾਰੇ ਬਹਿ ਕੇ ਇਕੱਠੇ ਖਾਂਦੇ ਆ। ਹੈਂ?
ਚਲੋ ਠੀਕ ਆ, ਮੈਂ ਲਾਵਾਂ ਫੁਲਕੇ ਫਿਰ?
ਤੇ ਬੀਬੀ ਕਿੱਥੇ ਆ?
ਉਹ ਵੀ ਅੰਦਰ ਹੀ ਬੈਠੇ ਰਜਾਈ ਵਿੱਚ।
ਅੱਛਾ ਅੱਛਾ।
ਠੰਡ ਬੜੀ ਆ ਤੇ ਫਿਰ ਮੈਂ ਕਿਹਾ ਨਾ ਹੀ ਨਿਕਲਿਆ ਕਰੋ ਬਾਹਰ।
ਇਸ ਤਰ੍ਹਾਂ ਕਰ, ਦੋ ਤਿੰਨ ਫੁਲਕੇ ਲਾ ਕੇ ਨਾ ਗਰਮ ਤੇ ਪਹਿਲੋਂ ਬੀਬੀ ਜੀ ਨੂੰ ਦੇ ਦੇ।
ਮੈਂ ਪੁੱਛਿਆ ਸੀਗਾ, ਕਹਿੰਦੇ ਸੀ ਵੀ ਮੈਨੂੰ ਭੁੱਖ ਨਹੀਂ ਲੱਗੀ, ਮੈਂ ਠਹਿਰ ਕੇ ਖਾਣੀ ਆ।
ਹੂੰ। ਅੱਛਾ ਅੱਛਾ ਅੱਛਾ।
ਤਾਂ ਕਰਕੇ ਆ ਕੇ ਮੈਂ ਬਾਹਰ ਬਹਿ ਗਈ ਤੇ ਮੈਂ ਕਿਹਾ ਚੱਲ ਵੇਖਨੀ ਆ ਭਲਾ ਵੀ ਤੁਸੀਂ ਆਏ ਨਹੀਂ ਬਾਹਰੋਂ।
ਚੱਲ ਠੀਕ ਆ। ਚੱਲ ਕੋਈ ਗੱਲ ਨਹੀਂ, ਐਡੀ ਗੱਲ ਦਿਲ ਤੇ ਨਾ ਲਾਇਆ ਕਰ, ਮਹਾਰਾਜ ਨੇ ਸਾਰਾ ਕੁਝ ਠੀਕ ਕਰ ਦੇਣਾ ਵਾ। ਠੀਕ ਨੀ?
ਚਲੋ ਠੀਕ ਆ, ਲਾਵਾਂ ਫੁਲਕੇ ਫਿਰ ਮੈਂ?
ਆਹ ਲਾ ਫੁਲਕੇ ਤੂੰ, ਕੋਈ ਗੱਲ ਨਹੀਂ।
ਉਹ ਮਾਂ ਹੀ ਸੈੱਟ ਕੀਤੀ ਹੁਣ। ਉਹ ਤੈਨੂੰ ਪਤਾ ਨੀ ਲੱਗਦਾ, ਤੂੰ ਅੱਗੇ ਖਰਾਬ ਕਰਤਾ ਸੀਗਾ।
ਭਾਜੀ, ਮੈਂ ਕੀ ਕੀਤਾ?
ਤੂੰ ਅੱਗੇ ਸਾਰੀ ਵਿੰਡੋ ਉਡਾਤੀ ਸੀ।
ਮੈਂ ਕੁਝ ਨਹੀਂ ਖਰਾਬ ਕੀਤਾ।
ਕੀਤਾ ਨਹੀਂ ਤੂੰ, ਸਾਰਾ ਕੁਝ ਖਰਾਬ ਕਰਕੇ ਬਾਅਦ ਚ ਕਹਿੰਦੀ ਤੂੰ ਕੁੱਖ ਨਹੀਂ ਕੀਤਾ। ਮਹਾ ਹੁਣ ਠੀਕ ਕੀਤੀ ਐ, ਹੁਣ ਫੇਰ ਆ ਕੇ ਬਟਨ ਨੱਪਤਾ ਵਾ।
ਕੀ ਗੱਲ ਹੋਈ ਪੁੱਤ?
ਪਾਪਾ, ਮੈਨੂੰ ਉਹਦੇ ਵੀਰ ਨੇ ਗੁੱਸੇ ਹੋਏ।
ਕਿਉਂ ਗੁੱਸੇ ਆਇਆ ਏ?
ਪਤਾ ਨਹੀਂ, ਮੈਂ ਉਹਨਾਂ ਲਾਗੇ ਗਈ ਨਹੀਂ, ਬਸ ਮੈਂ ਇਸ ਤਰ੍ਹਾਂ ਖਲੋਤੀ, ਮੈਨੂੰ ਗੁੱਸੇ ਹੋਏ।
ਹਾਂ, ਮੇਰੇ ਪੁੱਤ ਨੂੰ ਕਿਉਂ ਗੁੱਸੇ ਆਇਆ ਵਾ? ਹੈ ਕਿੱਥੇ ਹੈ?
ਅੰਦਰ।
ਤੂੰ ਚੱਲ ਉੱਥੇ ਬਹਿ।
ਮਹਾ ਸੈੱਟ ਕੀਤਾ।
ਉਹ ਮੇਰੀ ਗੱਲ ਸੁਣ, ਗੁਰਲੀਨ ਨੂੰ ਕੀ ਕਿਹਾ ਈ ਉਹ?
ਹਾਂਜੀ। ਮੈਂ ਕੁਛ ਵੀ ਨਹੀਂ ਕਿਹਾ ਮੈਂ ਕਹਿਣਾ ਵਾ।
ਹੈਂ? ਉਹ ਵਿਚਾਰੀ ਰੋਂਦੀ ਬਾਹਰ ਜਾਣ ਡਈ ਸੀ।
ਉਹ ਆ ਕੇ ਫੇਰ ਬਟਨ ਨੱਪਤਾ ਉਹਨੇ ਕੋਈ।
ਬਟਨ ਨਾ ਪਤਾ ਇੱਥੇ ਤੇਰਾ।
ਅੱਗੇ ਵਿੰਡੋ ਉਡਾਤੀ ਉਹਨੇ।
ਉਹ ਮੇਰੀ ਗੱਲ ਸੁਣ ਲਾ, ਉਹ ਤੁਹਾਡੀ ਭੈਣ ਵਾ, ਸਗੋਂ ਉਹਨੂੰ ਕੰਮ ਸਿਖਾਉਣਾ ਵਾ ਕਿ ਧੋਕੇ ਮਾਰਨੇ ਤੁਸੀਂ ਓਏ?
ਤੇ ਆ ਕੇ ਕਵੇ ਨਾ ਕਿ ਵੀਰ ਜੀ ਸਿਖਾ ਦਿਓ, ਆਉਂਦਾ ਹੀ ਬਟਨ ਨੱਪਣ ਡੈ ਪੈਣੇ ਆ।
ਤੇ ਕੋਈ ਗੱਲ ਨੀ, ਤੂੰ ਕਹਿਣਾ ਲਾਗੇ ਬਹਿ ਜਾ ਕੁੜੀਏ।
ਮੈਂ ਨਹੀਂ ਕਿਸੇ ਨੂੰ ਸਿਖਾਉਣਾ, ਨਾ ਹੀ ਕਿਸੇ ਨੂੰ ਲਾਗੇ ਬਹਾਲਣਾ, ਮੇਰੀਆਂ ਚੀਜ਼ਾਂ ਵਾ।
ਤੇਰੀਆਂ ਚੀਜ਼ਾਂ, ਤੂੰ ਵੱਡਾ ਚੀਜ਼ਾਂ ਵਾਲਾ। ਮੇਰੀ ਗੱਲ ਸੁਣ ਲੈ, ਜਿੰਨੀਆਂ ਤੇਰੇ ਤੋਂ ਤੇਰਾ ਹੱਕ ਵਾ ਨਾ, ਇੰਨਾ ਹੀ ਗੁਰਲੀਨ ਦਾ ਹੱਕ ਵਾ ਇੱਥੇ।
ਕੋਈ ਨਹੀਂ, ਦੱਸਾਂਗਾ ਅੱਗੇ ਜਾ ਕੇ, ਕੋਈ ਚੱਕਰ ਨਹੀਂ।
ਉਹੀ ਗੱਲ। ਮੇਰੀ ਗੱਲ ਸੁਣ, ਜੇ ਪੁੱਤ ਤੁਹਾਡੇ ਲਾਗੇ ਆ ਹੀ ਜਾਂਦੀ ਆ, ਤੈਨੂੰ ਵਿਚਾਰੀ ਮਾੜਾ ਮੋਟਾ ਦੱਸਿਆ ਕਰ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਨਾ ਵਾ।
ਤੇ ਪੁੱਛ ਕੇ ਹੱਥ ਲਾ ਲਿਆ ਕਰੇ।
ਪੁੱਛ ਕੇ ਹੱਥ ਲਾ ਲਿਆ ਕਰੇ।
ਹੁਣ ਆ ਕੇ ਫੇਰ ਕੋਈ ਨੱਪਤਾ ਤਾਂ ਫੇਰ ਕੱਲ ਨੂੰ ਕੋ ਹੋ ਗਿਆ ਫੇਰ। ਆ 2500 ਦਾ ਖਰਚਾ ਆਇਆ ਫੇਰ ਵਿੰਡੋ ਦਾ।
ਉਹ ਰੋਂਦੀ ਜਾਣ ਡਈ ਬਾਹਰ। 2500 ਦਾ ਖਰਚਾ ਹੋਇਆ ਇੱਥੇ। ਉਹ ਕੋਈ ਸ਼ਰਮ ਕਰਿਆ ਕਰ, ਕੋਈ ਗੱਲ ਕਰ ਲਿਆ ਕਰ।
ਉਹ ਮੈਂ ਨਹੀਂ ਗੱਲ ਕਰਨੀ।
ਕਰਦਾ ਕੀ ਫਿਰਦਾ ਤੋਲਾ ਜਿਹਾ, ਹੱਦ ਹੋਈ ਆ ਯਾਰ। ਚੰਗਾ ਭਲਾ ਤੇ ਹੈਗਾ ਵਾ, ਵਿੰਡੋ ਉਡਾਤੀ ਇਹਦਾ, ਕੋ ਉਡਾਤਾ ਤੇ ਚਲਾਉਣਾ ਭਾਵੇਂ ਆਪ ਨੂੰ ਆਉਂਦਾ ਹੋਏ ਤੇ ਨਾ ਕੁੜੀ ਦਾ ਲਾਈ ਜਾਂਦੇ ਆ। ਹੱਦ ਹੋਈ ਆ ਯਾਰ ਇਹਨਾਂ ਵਾਲੀ।
ਉਹ ਭਰਾਵਾ, 2 ਮਿੰਟ ਫੋਨ ਰੱਖ ਦੇ, ਗੱਲ ਸੁਣ ਮੇਰੀ।
ਕੀ ਹੋ ਗਿਆ ਵਾ?
ਉਹ ਮੈਂ ਡਿਆ ਸੀ ਲੈਪਟਾਪ ਚਲਾਉਣ, ਆ ਕੇ ਤੇ ਫੇਰ ਬਿਨਾਂ ਪੁੱਛਾਂ ਬਟਨ ਨੱਪਣ ਡੈ ਪਈ ਕੀਬੋਰਡ ਦੇ।
ਆਹੋ। ਗੁਰਲੀਨ?
ਆਹੋ।
ਮਾਰਦੀਆਂ ਦੋ ਕੀ ਚੀਜ਼ ਐ।
ਉਹ ਮੈਂ ਕੀ ਮਾਰਨਾ ਉਹਨੂੰ?
ਐਵੇਂ ਹੀ ਅਕਲ ਨਾ ਥੋ ਕਿਸੇ ਤੇ, ਉਹੀ ਗੱਲ।
ਤੇ ਉਧਰੋਂ ਮੈਂ ਗੱਲਾਂ ਗੁੱਲਾਂ ਕੀਤੀਆਂ, ਚਲ ਗਈ ਤੇ ਉਧਰੋਂ ਬਾਅਦ 'ਚ ਬਾਪੂ ਆ ਗਿਆ, ਕਿਤੇ ਰੋਂਦੀ ਚਲ ਗਈ ਹੋਣੀ ਬਾਪੂ ਸਾਹਮਣੇ।
ਹੂੰ ਹੂੰ।
ਉਧਰੋਂ ਬਾਪੂ ਆ ਗਿਆ, ਹੇਜਲਾ ਇਹ ਅੱਧੀਆਂ ਚੀਜ਼ਾਂ ਉਹਦੀਆਂ ਵਾ, ਅੱਧੀਆਂ ਚੀਜ਼ਾਂ ਉਹਦੀਆਂ ਜਿੰਨਾ।
ਆ ਦੰਨੇ ਅੱਧੀਆਂ ਚੀਜ਼ਾਂ।
ਉਹੀ ਕਿਹਾ ਮੈਂ, ਇਹ ਕਿਹੜਾ ਵਾ?
ਇਹ ਮਾਵਾਂ ਧੀਆਂ ਭੂਏ ਚੜਾਤੀਆਂ ਹੁੰਦੀਆਂ ਪਿਓ ਨੇ।
ਬਾਪੂ ਕਹਿੰਦਾ ਇਹ ਅੱਧਾ ਹੱਕ ਉਹਦਾ ਵਾ ਚੀਜ਼ ਤੇ,
ਅੱਧਾ ਹੱਕ ਉਹਦਾ ਵਾ, ਇਹਨੂੰ ਹੱਕ ਭੁੱਲ ਗਏ ਸਾਰੇ।
ਇਹ ਜਿੰਨਾ ਹਿੱਸਾ ਤੁਹਾਡਾ ਓਨਾ ਉਹਦਾ।
ਉਹੀ ਗੱਲ ਮਗਰ ਲੱਗ ਗਿਆ ਹੁੰਦਿਆਂ ਹੀ। ਮੈਨੂੰ ਤਾਂ ਇਸ ਚੀਜ਼ ਦਾ ਪਹਿਲਾਂ ਪਤਾ ਸੀਗਾ ਵੀ ਰੋਟੀ ਤੇ ਪਕਣੀ ਪਕਣੀ, ਨਾਲੇ ਵੀ ਕੰਮ ਹੋਣ ਡਿਆ ਬਣੇ ਆ, ਤੇ ਉਹ ਕੰਮ ਹੋਣ ਡਿਆ ਵੇ ਕਿ ਨਹੀਂ।
ਹੁਣ ਪਤਾ ਕੀ ਹੋਣ ਡਿਆ ਵਾ, ਉਹ ਝੂਠਾ ਰੋਈ ਜਾਣਾ ਵਾ ਤੇ ਚਲੋ ਜੀ।
ਉਹਨੂੰ ਕੁੜੀ ਨੂੰ ਨਾ ਉੱਡ ਕੇ ਪੈ ਇੱਕ ਦੋ ਵਾਰੀ, ਮੈਂ ਵੱਡਾ ਕਿੰਨਾ ਚੰਗਾ ਲੱਗਦਾ।
ਉਹ ਮੈਂ ਕੀ ਪੈਣਾ ਵਾ ਉਹਨੂੰ, ਰੋਲਾ ਪਈ ਤੇ।
ਆਹੋ, ਡਰ ਪਾ ਉਹਨੂੰ ਆਪਣਾ, ਉਹਨੂੰ ਕਹ ਕੋਈ ਪਿਓ ਕੇ ਤੇ ਫਿਰ ਵੇਖੀ ਕੀ ਬਣਦਾ ਤੇਰਾ।
ਉਹ ਮੈਨੂੰ ਇਹ ਆ ਕੱਲ ਮੈਂ ਸਕੂਲ ਚੱਲ ਜਾਣਾ, ਪਿੱਛੋਂ ਜੇ ਫੇਰ ਫਾਹ ਲਏ ਤੇ ਫਿਰ
ਆ ਲੈ।
ਮੇਰਾ ਜੀ ਕਹਿੰਦਾ ਅੰਦਰ ਲਾ ਕੇ ਤਾਲਾ ਲਾ ਦਾਂ।
ਆਉਂਦਾ ਜਾਂਦਾ ਇਦਾਂ ਨਾ ਕੋਕੋ ਨਿਗਾ ਤੇ ਹੋਰ ਬਣਨ ਪਈ ਗਾਂਹ ਨੂੰ ਹੋ ਗਏ।
ਹਾਂ,
ਬੰਦਾ ਪੁੱਛੇ ਨਹੀਂ ਕਿ ਕਰਤੂਤ ਦੀ ਮਾਲਕ ਤੇ ਬੰਦਾ ਆਪਣੇ ਕੱਪੜੇ ਆਪ ਚ ਰਹੇ ਹਾਂ।
ਆ ਨਾ ਉਹ ਆਂਟੀ ਨੂੰ ਸਮਝਾਉਣਾ ਪੈਣਾ ਹੁਣ ਕਿ ਆਪਣੀ ਕੁੜੀ ਨੂੰ ਸਾਂਭ ਲਓ।
ਮੈਂ ਨਾ ਆਂਟੀ ਨੂੰ ਕਹਿਣਾ ਵਾ ਵੀ ਗੁਰਲੀਨ ਦੇ ਹੱਥ ਜਿਹੜਾ ਬੰਨ ਕੇ ਰੱਖ ਆਂਟੀ, ਇਹ ਜ਼ਿਆਦੇ ਖੁੱਲਦੇ ਜਾਂਦੇ ਈ ਇਹਦੇ, ਮੁੜ ਕੇ ਨਾ ਕਹੀਂ ਵੀ ਕੁਛ ਹੋ ਗਿਆ ਤੇ ਕੀ ਹੋਇਆ ਕੀ ਨਹੀਂ।
ਆਹ। ਆਹ।
ਇਹ ਤੇ ਯਾਰ ਇਹ ਤੇ ਵਿਪਤਾ ਗਲ ਪਾਲੀ ਉਹਦੇ ਆਪਾਂ ਅਸੀਂ ਆਪਣੇ ਹੱਥੀਂ ਆਪੇ ਹੀ।
ਯਾਰ ਹੁਣ 2500 ਰੁਪਿਆ ਲੱਗਾ ਵਾ ਉਧਰ। ਸਹੀ ਗੱਲ ਵਾ। ਅੱਜ ਲੈਪਟਾਪ ਤੇ ਡਈ, ਕੱਲ ਸਾਡੇ ਫੋਨ ਫੜੂਗੀ।
ਮੈਨੂੰ ਪਾਪਾ ਦੀ ਆਉਣ ਡਈ ਆ।
ਉਹ ਮੈਨੂੰ ਆਪ ਹੈਰਾਨਗੀ ਆ, ਇਹ ਜਿੰਨੀਆਂ ਤੁਹਾਡਾ ਹੱਕ ਓਨਾ ਉਹਦਾ ਹੱਕ।
ਉਹਦਾ ਹੱਕ ਵਾ ਇੱਥੇ, ਸਭ ਕੁਛ ਸਾਡੀ ਮਾਂ ਨੇ ਬਣਾਇਆ ਵਾ।
ਹਾਂ, ਹੱਕ ਕਾਹਦਾ ਵਾ?
ਹੈਂ, ਇਹ ਹੱਕ ਵਾਲੀਆਂ ਆ ਗਈਆਂ ਨਵੀਆਂ ਹੀ, ਦੰਨਾ ਹੱਕ ਮੈਂ ਚੰਗੀ ਤਰ੍ਹਾਂ ਹੀ। ਚੱਲ ਕੋਈ ਨਹੀਂ, ਜਾ ਤੂੰ ਚਲਾ ਜੋ ਚਲਾਉਣਾ ਵਾ, ਮੈਂ ਵੇਖਣਾ ਕਿਹੜਾ ਥਾਉਂਦੇ ਵੇਖਦਾ।
ਉਹ ਮੈਂ ਕਰ ਆਇਆ ਹਾਂ ਬੰਦ।
ਆਹੋ।
ਅੱਗੇ ਬਾਪੂ ਨੇ ਬੜੀਆਂ ਗੱਲਾਂ ਕਰਤੀਆਂ ਮੈਨੂੰ।
ਚੱਲ ਕੋਈ ਨਹੀਂ, ਜਾ ਤੂੰ, ਮੈਂ ਕਰਦਾ ਗੱਲ ਪਾਪਾ ਨਾਲ ਵੀ।
ਚੰਗਾ ਹੀ ਆ।
ਕੋਈ ਗੱਲ ਨਹੀਂ। ਯਾਰ ਆਹ ਬੜੀ ਮਾੜੀ ਗੱਲ ਵਾ, ਇਹਦੇ ਪਿਓ ਮਗਰ ਲੱਗ ਗਿਆ ਯਾਰ ਉਹਨਾਂ ਦੇ। ਹੈਂ, ਬੜੀਆਂ ਚਲਾਕ ਮਾਵਾਂ ਧੀਆਂ ਦੋਵੇਂ ਉਹ। ਰੋ ਕੇ ਸੱਚੀ ਹੋਣ ਪਈ ਅੱਗੇ। ਇਹਨੂੰ ਦੱਸਦਾ ਚੰਗੀ ਤਰ੍ਹਾਂ ਮੈਂ ਕਿੱਦਾਂ ਰੋ ਕੇ ਸੱਚੀ ਹੋਈਦਾ ਵਾ।
ਰਮਨ ਖਰੇ ਕਿੱਧਰ ਆਉਣ ਡਈ ਆ ਤੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ, ਤੂੰ ਸੁਣਾ?
ਹਾਂ, ਮੈਂ ਵੀ ਠੀਕ ਠਾਕ, ਵਧੀਆ।
ਆਹ, ਬਹਿ ਜਾ ਕੁਰਸੀ ਕਰ ਲੈ।
ਤੇ ਰਜਾਈ ਲੈਣੀ ਸੀ ਤੇ ਠੰਡ ਬੜੀ ਆ।
ਕੋਈ ਨਹੀਂ ਆ, ਲੈ ਲੈਨੇ ਆ।
ਆਹੋ, ਠੰਡ ਵਾ, ਗੋਡੇ ਆਂਦੇ ਜੇ ਪੀੜ ਹੁੰਦੇ ਆ ਤੇ ਇਦਾਂ ਹੀ ਬੈਠੇ ਜੇ।
ਉਦਾਂ ਹੀ ਬਹਿ ਗਈ, ਹੁਣੇ ਹੀ ਅਜੇ ਆਣ ਕੇ ਬੈਠੀ ਆ।
ਤੇ ਬਾਕੀ ਜੀ ਨੀ ਲੱਭਣ ਡੇ, ਕਿੱਥੇ ਗਏ ਆ?
ਇੱਥੇ ਨੇ, ਇੱਥੇ ਹੀ ਅੰਦਰ ਬਾਹਰ ਹੋਣੇ ਆ, ਜਾਣਾ ਕਿੱਥੇ ਆ।
ਅੱਛਾ ਅੱਛਾ। ਹੋਰ ਨੌ ਰਾਣੀ ਕਰਦੀ ਸੇਵਾ?
ਸੇਵਾ ਤੇ ਕਰਦੀ ਆ ਨੂੰਹ ਰਾਣੀ।
ਹੂੰ।
ਏਦਾਂ ਹੀ ਆ।
ਇਦਾਂ ਹੀ ਆ? ਕਿਉਂ, ਕੀ ਗੱਲ, ਰੋਟੀ ਪਾਣੀ ਨਹੀਂ ਪਕਾਉਂਦੀ?
ਪਕਾਉਂਦੀ ਆ, ਪਰ ਖਰਚ ਬੜਾ ਕਰਦੀ ਆ। ਜਿੱਥੇ ਇੱਕ ਚੀਜ਼ ਵਰਤਣੀ ਉੱਥੇ ਡੇਢ ਡੇਢ ਪਾ ਕੇ ਕਰਦੀ ਆ।
ਵੇਖੋ ਮੰਮੀ ਜੀ, ਤੁਸੀਂ ਹਾਂ ਗੱਲਾਂ ਕਰੀ ਜਾਣ ਡੇ ਜੇ।
ਹੂੰ।
ਉਹਨੇ ਮੈਨੂੰ ਰੋ ਰੋ ਕੇ ਫੋਨ ਕੀਤਾ ਸੀਗਾ ਵੀ ਤੂੰ ਤਾਂ ਨਹੀਂ ਹਾਂ ਵੀ ਚੰਗੇ ਹੀ ਬੜੇ ਆ, ਪਰ ਮੈਂ ਇੱਥੇ ਬੜੀ ਤੰਗ ਵਾਂ।
ਹੂੰ।
ਕਦੀ ਆਂਦੇ ਆ ਪਿਆਜ਼ ਵੱਧ ਪਾ ਲਏ ਆ, ਕਦੀ ਕਹਿੰਦੇ ਆ ਵੀ ਆਟਾ ਵੱਧ ਗੁੰਨ ਲਿਆ ਵਾ।
ਹੂੰ।
ਮੈਨੂੰ ਦੱਸੋ ਵੀ ਅੱਗੇ ਹੋ ਤੁਸੀਂ ਚਾਰ ਜਾਣੇ ਖਾਣ ਵਾਲੇ, ਹੁਣ ਛੇ ਜਾਣੇ ਹੋ ਗਏ ਆ, ਉਹਨਾਂ ਵੀ ਮਾਵਾਂ ਧੀਆਂ ਰੋਟੀ ਖਾਣੀ ਆ ਕਿ ਨਹੀਂ ਖਾਣੀ? ਉਹ ਤੁਹਾਨੂੰ ਹੀ ਪਕਾ ਕੇ ਦਿੰਦੀ ਆ, ਪੇਕੇ ਤੇ ਨਹੀਂ ਦੇ ਆਉਂਦੀ ਜਾ ਕੇ।
ਪੇਕੇ ਤੇ ਨਹੀਂ ਦੇ ਆਉਂਦੀ, ਅਸੀਂ ਕਦੋਂ ਆਨੇ ਪੇਕੇ ਦੇ ਆਉਂਦੀ ਆ, ਪਰ ਪੁੱਤ ਫਿਰ ਵੀ ਚੀਜ਼ ਹਿਸਾਬ ਨਾਲ ਹੀ ਘਰ ਵਰਤਣੀ ਚਾਹੀਦੀ ਆ ਨਾ।
ਤੇ ਕੋਈ ਗੱਲ ਨਹੀਂ, ਤੁਸੀਂ ਹੌਲੀ ਨਾਲ ਸਮਝਾ ਦਿਆ ਕਰੋ। ਇਹ ਥੋੜਾ ਵੀ ਸਾਰੇ ਟੱਬਰ ਨੇ ਉਹਦੇ ਦੁਆਲੇ ਹੋ ਜਾਣਾ ਵਾ। ਇੰਨਾ ਸ਼ੁਕਰ ਕਰੋ ਵੀ ਸਿਆਲ ਵਾ ਤੇ ਤੁਸੀਂ ਮੰਜੇ ਤੇ ਬੈਠੇ ਰਹਿੰਦੇ ਜੇ ਤੇ ਤੁਹਾਨੂੰ ਪੱਕੀ ਪਕਾਈ ਰੋਟੀ ਮਿਲ ਜਾਂਦੀ ਆ।
ਉਹ ਤੇ ਚਲੋ ਪੱਕੀ ਪਕਾਈ ਮਿਲਦੀ ਆ, ਰੋਟੀ ਵਾਸਤੇ ਤੇ ਪੁੱਤ ਕੀਤਾ ਕੰਮ ਏ, ਨਹੀਂ ਤੇ ਕੀ ਲੋੜ ਸੀ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਮੇਰੀ ਹੈ ਰਿਸ਼ਤੇਦਾਰੀ ਤੇ ਇਦਾਂ ਚੰਗੇ ਨਹੀਂ ਲੱਗੀਦਾ। ਆਪਣੀ ਮਰਜ਼ੀ ਵੇਖ ਲਓ, ਜੇ ਤੁਸੀਂ ਕਹੋ ਤਾਂ ਮੈਂ ਫੇਰ ਕਰਾਉਣੀ ਆ। ਤੇ ਵੱਧ ਪਿਆਜ਼ ਕਿੰਨੇ ਕੁ ਪਾ ਦਿੰਦੀ ਹੋਊਗੀ? ਸਬਜ਼ੀ ਦਾ ਹਿਸਾਬ ਨਾਲ ਹੀ ਪਾਉਣੇ ਆ, ਸ਼ਦਾਈ ਤੇ ਏਡਾ ਕੋਈ ਵੀ ਨਹੀਂਗਾ।
ਸਬਜ਼ੀ ਦੇ ਹਿਸਾਬ ਨਾਲ ਪਾਵੇ ਤੇ ਫਿਰ ਤਾਂ ਕੋਈ ਗੱਲ ਹੀ ਨਹੀਂ ਗੀ। ਸਬਜ਼ੀ ਦੇ ਹਿਸਾਬ ਨਾਲ ਨਹੀਂ ਪਾਉਂਦੀ। ਤੜਕਾ ਵਾ ਤੇ ਉਹ ਵੀ ਵਾਧੂ, ਬਿਮਾਰ ਹੋਣ ਦਾ ਥਾਂ, ਇੰਨਾ ਤੜਕਾ ਪਚਦਾ ਨਹੀਂ ਸਾਨੂੰ ਥਿੰਦਾ ਜਿੰਨਾ ਪਾ ਦਿੰਦੀ ਆ।
ਮੰਮੀ, ਜਾਣ ਦੋ ਗੱਲ ਆ, ਨਿਆਣੇ ਆਪੇ ਪਕੌੜੇ ਕੱਢ ਕੱਢ ਕੇ ਖਾਂਦੇ ਹੁੰਦੇ ਸੀ, ਉਹ ਇਹਨਾਂ ਨੂੰ ਪਚ ਜਾਂਦੇ ਆ, ਤੜਕਾ ਨਹੀਂ ਹੁਣ ਪਚਦਾ ਇਹਨਾਂ ਨੂੰ।
ਇਹਨਾਂ ਨੂੰ ਪਚ ਜਾਂਦੇ, ਮੈਨੂੰ ਨਹੀਂ ਨਾ ਕੁਛ ਵੀ ਪਚਦਾ ਇਦਾਂ ਦਾ।
ਤੇ ਕੋਈ ਗੱਲ ਨਹੀਂ, ਮੈਂ ਇਹਨੂੰ ਕਹਿ ਦਿੰਦੀ ਆ ਵੀ ਦਾਲ ਜਿਹੜੀ ਆ ਨਾ ਮੰਮੀ ਦੀ ਉਦਾਂ ਤੜਕੇ ਤੋਂ ਬਿਨਾਂ ਕੱਢ ਦਿਆ ਕਰ, ਬਾਕੀ ਨੂੰ ਤੜਕਾ ਲਾ ਲਿਆ ਕਰ।
ਆਹੋ ਆਹੋ, ਇੰਨਾ ਥਿੰਦਾ ਨਹੀਂ ਪਚਦਾ ਧੀਏ ਅੱਜ ਕੱਲ੍ਹ।
ਫੇਰ ਤੁਸੀਂ ਕਹਿਣਾ ਵਾ ਵੀ ਮੇਰੀ ਦਾਲ ਓਦਾਂ ਖੁਖਲੀ ਕੱਢਤੀ ਆ, ਉਹ ਖਾਣ 'ਚ ਸਵਾਦ ਨਹੀਂ ਗੀ ਹੈਗੀ।
ਤੇ ਲਾ ਹੀ ਹਿਸਾਬ ਨਾਲ ਲਏ ਹਾਂ, ਉਹ ਹਿਸਾਬ ਨਾਲ ਲਾ ਲਏ ਤੇ ਅਸੀਂ ਕਹਿਣਾ ਹੀ ਕਿਉਂ ਵਾ, ਅਸੀਂ ਐਡਾ ਸਾਡਾ ਸਿਰ ਭਵਿਆ ਵਾ ਵੀ ਜਿਹੜਾ ਅਸੀਂ ਕਹਿਣਾ ਉਹਨੂੰ।
ਮੰਮੀ, ਮੇਰੀ ਸੁਣੋ ਗੱਲ, ਨੋਕਾ ਟੋਕੀ ਨਾ ਕਰਿਆ ਕਰੋ। ਅੱਜ ਕੱਲ ਨੋਕਾ ਟੋਕੀ ਕੋਈ ਨਹੀਂ ਕਰਵਾਉਂਦਾ। ਸ਼ੁਕਰ ਕਰਿਆ ਕਰੋ ਮਹਾਰਾਜ ਦਾ ਵੀ ਰੋਟੀ ਪੱਕੀ ਮਿਲਦੀ ਆ, ਕੱਪੜੇ ਧੋਤੇ ਮਿਲਦੇ ਆ।
ਆਹਾਂ ਤੇ ਸ਼ੁਕਰ ਹੀ ਕੀਤਾ ਸੀਗਾ ਵੀ ਸ਼ੁਕਰ ਹੈ ਚਲੋ ਰੋਟੀ ਪੱਕੀ ਮਿਲਣ ਡੈ ਪਈ ਆ ਸਾਨੂੰ ਤੇ ਬੜਾ ਸ਼ੁਕਰ ਹੈ ਮਹਾਰਾਜ ਤੇਰਾ। ਪਰ ਹੁਣ ਹਿਸਾਬ ਨਾਲ ਤੇ ਵਰਤੇ ਸਮਾਂ ਚੀਜ਼ਾਂ ਨੂੰ, ਆਪਣੇ ਘਰ ਨੂੰ ਘਰ ਸਮਝੇ।
ਨਾਲੇ ਤੁਸੀਂ ਨਾ ਕੁੜੀ ਨੂੰ ਕੀ ਕਹਿੰਦੇ ਜੇ, ਇਹ ਵੀ ਮੈਨੂੰ ਗੱਲ ਦਾ ਪਤਾ ਲੱਗਾ ਵਾ।
ਕੁੜੀ ਨੂੰ ਕੁਛ ਨਹੀਂ ਆਹ ਕਿਹਾ, ਸਾਨੂੰ ਕੁੜੀ ਕਿਹੜੀ ਬੁਰੀ ਲੱਗਦੀ ਆ ਧੀਏ। ਅਸੀਂ ਕੁੜੀ ਨੂੰ ਇਹ ਗੱਲ ਮੈਂ ਇਹਨੂੰ ਕਹੀ ਆ ਵੀ ਕੁੜੀ ਨੂੰ ਜਿਹੜੇ ਪੈਂਟਾਂ ਪਾਉਣੀ ਆ ਤੇ ਉੱਚੀਆਂ ਉੱਚੀਆਂ ਝੱਗੀਆਂ ਪਾਉਣੀ, ਉਹ ਨਾ ਪਾ, ਮੈਨੂੰ ਨਹੀਂ ਇਹ ਚੰਗੀਆਂ ਲੱਗਦੀਆਂ।
ਵੇਖੋ ਬੀਜੀ, ਗੱਲ ਵਾ ਏਦਾਂ, ਸਮੇਂ ਦੇ ਨਾਲ ਚੱਲਣਾ ਪੈਂਦਾ ਵਾ। ਜਦੋਂ ਬਾਹਰ ਬੱਚੇ ਇਦਾਂ ਦੇ ਕੱਪੜੇ ਪਾਉਂਦੇ ਆ ਨਾ, ਫਿਰ ਆਪਣੇ ਬੱਚੇ ਆਣ ਕੇ ਮੰਗਦੇ ਆ ਤੇ ਲੈ ਕੇ ਦੇਣੇ ਵੀ ਪੈਂਦੇ ਆ। ਸਮਾਜ ਵਿੱਚ ਰਹਿਣਾ ਹੋਵੇ ਨਾ, ਸਾਰਾ ਕੁਝ ਕਰਨਾ ਪੈਂਦਾ ਵਾ।
ਤੇ
ਕਿਹੜੀ ਕੁੜੀ ਨਹੀਂ ਪਾਉਂਦੀ? ਸਾਰੀਆਂ ਕੁੜੀਆਂ ਪਜਾਮੇ ਪਾਉਂਦੀਆਂ ਵਾ।
ਸੂਟ ਪਾਇਆ ਮਾੜਾ ਲੱਗਦਾ ਵਾ ਜੇ ਸੂਟ ਪਾ ਲੈਣ ਤੇ?
ਤੇ ਕੋਈ ਗੱਲ ਨਹੀਂ, ਜਦੋਂ ਵੱਡੀ ਹੋਊਗੀ ਨਾ ਆਪੇ ਸੂਟ ਪਾ ਲਿਆ ਕਰੂਗੀ।
ਕਿੱਡੀ ਸਾਰੀ ਤੇ ਹੋਈ ਆ ਹੁਣ ਵੀ।
ਲੈ ਦੱਸ ਕਿੱਡੀ ਕੁ ਹੋ ਗਈ ਆ, ਕਿੰਨੀ ਕੁ ਉਹਦੀ ਉਮਰ ਵਾ, ਉਹ ਵਧ ਹੀ ਗਈ ਆ ਉਹ।
ਆਹੋ ਆਹੋ, ਵਧੀ ਤੇ ਬਥੇਰੀ ਆ ਤੇ ਫਿਰ ਮੈਨੂੰ ਤੇ ਨਹੀਂ ਚੰਗਾ ਲੱਗਦਾ ਇਦਾਂ ਦਾ ਵੀ ਪਾ ਕੇ ਤੇ ਬਾਹਰ ਨੂੰ ਤੁਰ ਪੈਂਦੀਆਂ ਨੇ ਫਿਰ ਪੈਂਟਾਂ ਜੀਆਂ। ਚਲੋ ਜੇ ਘਰ ਪਾ ਲਏ ਬੰਦਾ ਇੰਨੇ ਕੁ ਥਾਂ 'ਚ ਤਾਂ ਕੋਈ ਗੱਲ ਨਹੀਂ।
ਬੀਜੀ, ਹਾਂ ਗੱਲ ਨਾ ਸੋਚਿਆ ਕਰੋ, ਹੁਣ ਸਮਾਂ ਬਦਲ ਗਿਆ ਵਾ ਤੇ ਸਮੇਂ ਦੇ ਹਿਸਾਬ ਨਾਲ ਚੱਲਣਾ ਵੀ ਪੈਂਦਾ ਵਾ। ਜੇ ਨਾ ਸਲਵਾਰ ਕਮੀਜ਼ ਪਾਵੇ, ਫੇਰ ਲੋਕਾਂ ਨੇ ਕਹਿਣਾ ਅਨਪੜ੍ਹ ਵਾ, ਕੱਪੜਾ ਪਾਉਣਾ ਨਹੀਂ ਇਹਨਾਂ ਨੂੰ ਆਉਂਦਾ, ਇਹਨਾਂ ਦੇ ਬੱਚਿਆਂ ਨੂੰ ਅਕਲ ਨਹੀਂ ਗੀ ਹੈਗੀ। ਤੇ ਤੁਸੀਂ ਚੁੱਪ ਕਰਕੇ ਨਾ ਰੱਬ ਰੱਬ ਕਰਿਆ ਕਰੋ ਤੇ ਦੋ ਫੁਲਕੇ ਖਾਦੇ ਤੇ ਆਰਾਮ ਨਾਲ ਲੰਮੇ ਪਏ।
ਏਦਾਂ ਉਹ ਤੇ ਗੱਲ ਠੀਕ ਆ ਤੇਰੀ, ਮੈਂ ਤੇ ਕਰਦੀ ਨਹੀਂ ਕੋਈ ਗੱਲ ਏਡੀ। ਮੈਂ ਤੇ ਇਹੋ ਆਖਿਆ ਵੀ ਉਹਨੂੰ ਸੂਟ ਸੋਹਣੇ ਸਵਾ ਕੇ ਦੇ, ਭਾਵੇਂ ਵਧੀਆ ਸਵਾ ਦੇ, ਕੋਈ ਗੱਲ ਨਹੀਂ। ਤੇ ਜੇ ਉਹਨੇ ਪਾਉਣੇ ਹੀ ਆ ਤੇ ਫਿਰ ਪਾਈ ਜਾਵੇ, ਫਿਰ ਮੈਨੂੰ ਕੀ ਲੱਗੇ, ਮੈਂ ਕਾਹਨੂੰ ਆਖ ਕੇ ਬੁਰੀ ਬਣਨਾ।
ਕੋਈ ਗੱਲ ਨਹੀਂ, ਜਦੋਂ ਸੂਟ ਪਾਉਣ ਵਾਲੀ ਹੋਊਗੀ ਨਾ ਉਦੋਂ ਸੂਟ ਪਾ ਲਿਆ ਕਰੂਗੀ।
ਚਲੋ ਠੀਕ ਆ, ਜਿੱਦਾਂ ਤੂੰ ਕਹਿੰਦੀ ਉਦਾਂ ਹੀ ਸਹੀ, ਮੈਂ ਕੀ ਆਖਣਾ ਫਿਰ ਉਹਨੂੰ।
ਜੇ ਹੁਣ ਨਾ ਕੱਲ ਨੂੰ ਸਾਡੀ ਕੁੜੀ ਹੁੰਦੀ ਤਾਂ ਅਸੀਂ ਨਹੀਂ ਲੈ ਕੇ ਦੇਣੇ, ਉਹਨੇ ਹੀ ਮੰਗਣੇ ਸੀ, ਮੈਨੂੰ ਜੀਨਾਂ ਲੈ ਕੇ ਦਿਓ, ਮੈਨੂੰ ਪਜਾਮੇ ਲੈ ਕੇ ਦਿਓ।
ਆਹੋ, ਮੰਗਦੀਆਂ ਤੇ ਹੈ ਨੀ ਕੁੜੀਆਂ, ਪਰ ਚੰਗੇ ਨਹੀਂ ਲੱਗਦੇ ਓਦਾਂ।
ਚੰਗੇ ਤਾਂ ਹੁਣ ਫਿਰ ਮੰਮੀ ਸਾਰਿਆਂ ਦੇ ਨਾਲ ਹੀ ਆ ਨਾ।
ਹਾਂ, ਕੀ ਉਹ ਝੱਗੀਆਂ ਜਿਹੀਆਂ ਪਾਈਆਂ ਹੁੰਦੀਆਂ, ਨਾਲ ਪੈਂਟਾਂ ਪਾਈਆਂ ਹੁੰਦੀਆਂ ਨੇ, ਨਾ ਸੱਜਦੀਆਂ ਨੇ ਨਾ ਕੁਝ।
ਤੇ ਪਰ ਹੁਣ ਉਹਨੂੰ ਨੋਕਾ ਟੋਕੀ ਨਾ ਕਰਿਓ, ਮੈਨੂੰ ਮੁੜ ਕੇ ਸ਼ਿਕਾਇਤ ਨਾ ਆਵੇ ਵੀ ਇਦਾਂ ਕਰਦੇ ਆ।
ਤੈਨੂੰ ਲਾਮਾ ਦਿੱਤਾ ਉਹਨੇ, ਤੈਨੂੰ ਰੋ ਰੋ ਫੋਨ ਕੀਤਾ ਤੇ ਇੱਥੇ ਘਰ ਹੀ ਗੱਲ ਕਰ ਲੈਂਦੀ ਉਹ।
ਲੈ ਦੱਸੋ ਹਾਂ, ਜੇ ਮੈਂ ਹੱਥੀਂ ਚੁੱਕ ਕੇ ਲਿਆਂਦੀ ਤੇ ਮੈਨੂੰ ਹੀ ਦੱਸਣਾ ਸੀ। ਜੇ ਤੁਸੀਂ ਕੋਈ ਗੱਲ ਨਾ ਕਰਦੇ ਹੋ ਤਾਂ ਨਾ ਰੋਂਦੀ।
ਕੀ ਇੱਥੇ ਕੀ ਐਡੀ ਵੱਡੀ ਆਹ ਗੱਲ ਕਰ ਦਿੱਤੀ ਉਹਨੂੰ? ਉਹਨੂੰ ਤੇ ਇਹੋ ਆਖਿਆ ਵੀ ਪੁੱਤ ਜਿਹੜੀ ਹਿਸਾਬ ਨਾਲ ਸਮਾਨ ਵਰਤ ਲਿਆ ਕਰ ਤੇ ਇੰਨਾ ਖੁੱਲਾ ਹੱਥ ਨਾ ਰੱਖ, ਘਰ ਤੇਰਾ ਹੀ ਆ।
ਤੁਸੀਂ ਵੀ ਕਰਦੇ ਗੱਲਾਂ ਤੇ ਬੱਚੇ ਵੀ ਕਰਦੇ ਆ। ਬੱਚਿਆਂ ਨੂੰ ਸਮਝ ਆਉਣੀ ਚਾਹੀਦੀ ਆ, ਕਿੱਥੇ ਆਪ ਹੱਥ ਸੜਦੇ ਸੀ, ਹੁਣ ਇਹਨਾਂ ਨੂੰ ਗੱਲਾਂ ਆਉਂਦੀਆਂ ਵਾ। ਦੋ ਦੋ ਦਿਨ ਭੁੱਖੇ ਰਹਿੰਦੇ ਹੁੰਦੇ ਸੀਗੇ, ਚੌਲ ਖਾ ਕੇ ਗੁਜ਼ਾਰਾ ਕਰਦੇ ਸੀ।
ਆਹੋ, ਉਹ ਤੇ ਚੱਲ ਠੀਕ ਆ ਗੱਲ, ਪਰ ਹੁਣ ਇਹ ਗੱਲਾਂ ਕਾਹਦੀਆਂ ਉਹ ਵਿਚਾਰੇ ਕਰਦੇ ਨੇ, ਉਹਨਾਂ ਨੇ ਕੀ ਗੱਲਾਂ ਕਰਨੀਆਂ ਨੇ ਇਹਨੂੰ।
ਬੀਜੀ ਮੈਨੂੰ ਸਾਰਾ ਪਤਾ ਲੱਗਦਾ ਵਾ, ਹਾਂ ਗੱਲ ਘੜੀ ਘੜੀ ਨਾ ਤੁਸੀਂ ਕਰੋ। ਤੇ ਪਰ ਤੁਸੀਂ ਬੱਚਿਆਂ ਨੂੰ ਸਮਝਾਇਓ ਵੀ ਉਹ ਤੁਹਾਡੀ ਮਾਂ ਵਾ, ਤੁਹਾਡੀ ਭੈਣ ਵਾ, ਉਹਨਾਂ ਨਾਲ ਲਾ ਕੇ ਖਾਣੀ ਪੈਣੀ ਆ।
ਉਹ ਤੇ ਹਾਂ ਪਹਿਲੋਂ ਹੀ ਉਹਨਾਂ ਨੂੰ ਉਸ ਤਰ੍ਹਾਂ ਸਮਝਾਤਾ ਵੀ ਪੁੱਤ ਜੇ ਤੁਸੀਂ ਉਹਨੂੰ ਮਾਂ ਸਮਝੋਗੇ ਤਾਂ ਤੁਹਾਨੂੰ ਪੁੱਤ ਸਮਝੇਗੀ, ਤੇ ਪਰ ਮੇਰੇ ਸਾਹਮਣੇ ਤਾਂ ਬੱਚਿਆਂ ਨੇ ਕੋਈ ਗੱਲ ਕੀਤੀ ਨੀ ਗੀ ਚੰਗੀ ਮਾੜੀ।
ਚੱਲ ਕੋਈ ਨਹੀਂ, ਹੁਣ ਤੇ ਉਹ ਮੈਨੂੰ ਸਾਹਮਣੇ ਦਿਖਣ ਨਹੀਂ ਗੇ ਡਏ ਕਿਤੇ, ਤੇ ਮੈਂ ਫੇਰ ਦਿਨੇ ਆਉਂਗੀ ਕਿਸੇ ਦਿਨ, ਚੰਗਾ?
ਆਹੋ ਚਲੋ ਆਣ ਕੇ ਪੁੱਛ ਲਈ ਤੂੰ, ਮੇਰੇ ਸਾਹਮਣੇ ਤੇ ਨਹੀਂ ਉਹਨਾਂ ਵਿਚਾਰਿਆਂ ਕੋਈ ਗੱਲ ਕੀਤੀ।
ਆਹ ਕੋਈ ਨਹੀਂ, ਮੈਂ ਤੁਹਾਡੇ ਸਾਹਮਣੇ ਬਿਠਾ ਕੇ ਪੁੱਛੂੰਗੀ ਫਿਰ।
ਹਾਂ ਪੁੱਛ ਲਈ, ਚੱਲ ਠੀਕ ਆ, ਕੋਈ ਨਹੀਂ।
ਆਹੋ ਚਲੋ ਠੀਕ ਹੈ, ਮੈਂ ਵੀ ਜਾਣੀ, ਮੈਂ ਸਬਜ਼ੀ ਧਰ ਕੇ ਆਈ ਹਾਂ।
ਚਲੋ ਕੋਈ ਗੱਲ ਨਹੀਂ, ਆ ਜੀ ਕਿਸੇ ਵੇਲੇ ਪੁੱਛ ਲਈ ਆਣ ਕੇ, ਆਪੇ ਦੱਸ ਦੇਣਗੇ ਉਹ ਵੀ ਜੋ ਦੱਸਣਾ ਵਾ। ਮੈਂ ਕੀ ਆਖਣਾ ਇਹਨੂੰ, ਮੈਂ ਤਾਂ ਕਦੀ ਚੰਗੀ ਮਾੜੀ ਆਖਦੀ ਨਹੀਂ। ਮੈਂ ਤੇ ਇਹੋ ਆਖਿਆ ਪੁੱਤ ਜਿਹੜੀ ਤੂੰ ਚੱਲ ਸੰਭਲ ਕੇ ਸਮਾਨ ਆਪਣਾ ਧਿਆਨ ਨਾਲ ਵਰਤ ਲਿਆ ਕਰ, ਤੇਰਾ ਹੀ ਸਭ ਕੁਛ ਆ, ਤੇਰਾ ਹੀ ਘਰ ਬਾਰ ਆ, ਜੀ ਕਰੇ ਤੂੰ ਸਾਰਾ ਲਟਾ ਲਾ ਤੇ ਜੀ ਕਰੇ ਤੂੰ ਸੰਭਾਲ ਲਾ। ਚਲੋ ਮਰਜ਼ੀ ਉਹਦੀ, ਸ਼ਿਕਾਇਤਾਂ ਲਾਉਂਦੀ ਗਾੜੀ ਜਾ ਕੇ ਸਗੋਂ।